ਸਤਿ ਸ਼੍ਰੀ ਅਕਾਲ ਜੀ, ਅਸੀਂ faujipunjabisuitboutique Mandali ਤੋਂ ਆਪਾਂ ਨੇ ਜੋ ਸੂਟ ਤਿਆਰ ਕੀਤੇ ਨੇ ਤੁਹਾਨੂੰ ਦਿਖਾਵਾਂਗੇ। ਬਹੁਤ ਸੋਹਣੇ ਸੋਹਣੇ ਸੂਟ ਤਿਆਰ ਕੀਤੇ ਨੇ, ਕਾਟਨ ਦੇ ਸੂਟ ਨੇ, ਜਾਰਜਟ ਦੇ ਸੂਟ ਨੇ। ਤੁਸੀਂ ਆਪਣਾ ਸਕਰੀਨਸ਼ਾਟ ਲੈ ਕੇ ਸਾਨੂੰ ਸਾਡੇ ਨੰਬਰ ਅਠਾਸੀ ਚਾਰ ਛਿਹੱਤਰ ਜ਼ੀਰੋ ਜ਼ੀਰੋ ਦੋ ਸੌ ਉਣੰਜਾ ਤੇ ਭੇਜ ਸਕਦੇ ਹੋ ਜੀ। ਕੈਸ਼ ਔਨ ਡਿਲੀਵਰੀ ਵੀ ਹੈਗੀ ਆ ਤੇ ਤੁਸੀਂ ਆਪਣਾ ਆਨਲਾਈਨ ਪੇਮੈਂਟ ਵੀ ਕਰ ਸਕਦੇ ਹੋ। ਜੋ ਵੀ ਸਾਡੇ ਚੈਨਲ ਤੇ ਨਵੇਂ ਨੇ ਉਹ ਸਾਡੇ ਚੈਨਲ ਨੂੰ ਕਰ ਲਓ ਬਾਈ ਸਬਸਕ੍ਰਾਈਬ। ਆਪਾਂ ਹੁਣ ਦਿਖਾਉਣੇ ਤੁਹਾਨੂੰ ਸੂਟ। ਇਹ ਜੀ ਆਪਾਂ ਨੇ ਕੀਤਾ ਕਾਟਨ ਦਾ ਸੂਟ ਰੈਡੀ। ਵਰਕ ਤੁਸੀਂ ਨੇੜੇ ਤੋਂ ਇਹਦੀ ਫਿਨਿਸ਼ਿੰਗ ਚੈੱਕ ਕਰ ਸਕਦੇ ਹੋ। ਇਹਦੇ ਆਪਾਂ ਨੇ ਬਾਜੂ ਤੇ ਵਰਕ ਕੀਤਾ ਤੇ ਇਹ ਕਲੀਆਂ ਜਾਂਦੀਆਂ ਨੇਗੀਆਂ। ਕਾਟਨ ਦਾ ਸੂਟ ਆ, ਇਸ ਤਰ੍ਹਾਂ ਇਹਦੀ ਬਾਜੂ ਬਣੀ ਆ। ਇਹ ਸੂਟ ਆਪਾਂ ਨੇ ਵਿਸਾਖੀ ਤੇ ਸਪੈਸ਼ਲ ਆਫਰ ਤੇ ਆਪਾਂ ਲੈ ਕੇ ਆਏ ਆ ਇਹ ਸੂਟ। ਇਹਦਾ ਪ੍ਰਾਈਸ ਹੈਗਾ ਜੀ ਸੂਟ ਦਾ ਨੌ ਸੌ ਰੁਪਇਆ, ਸ਼ਿਪਿੰਗ ਹੈਗੀ ਹੈ ਇਹਦੇ ਵਿੱਚ ਫ੍ਰੀ ਤੇ ਤੁਸੀਂ ਆਪਣਾ ਆਰਡਰ ਕਰ ਸਕਦੇ ਹੋ ਬੁੱਕ। ਬਲੂ ਕਲਰ ਦਾ ਸੂਟ ਆ, ਜਲਦੀ ਜਲਦੀ ਆਪਣਾ ਆਰਡਰ ਕਰ ਸਕਦੇ ਹੋ ਬੁੱਕ ਵੀਰੇ, ਬਹੁਤ ਸੋਹਣਾ ਸੂਟ ਆ। ਤੇ ਹੁਣ ਇੱਕ ਆਪਾਂ ਨੇ ਇਹ ਵਾਲਾ ਸੂਟ ਤਿਆਰ ਕੀਤਾ, ਇਹ ਫਿਓਨਾ ਦੇ ਉੱਪਰ ਰੈਡੀ ਕੀਤਾ। ਇਹ ਇਹਦਾ ਗਲਾ ਬਣਾਇਆ ਹੈਗਾ ਤੇ ਇਹਦੀ ਬਾਜੂ ਦਾ ਵਰਕ ਆ ਗਿਆ। ਤੁਸੀਂ ਇਹਨੂੰ ਸੂਟ ਵੀ ਸਿਲਾਈ ਕਰ ਸਕਦੇ ਹੋ ਤੇ ਫਰਾਕ ਬਣਾਉਣੀ ਆ ਤੁਸੀਂ ਫਰਾਕ ਵੀ ਇਹਦੀ ਰੈਡੀ ਕਰ ਸਕਦੇ ਹੋ। ਇਹਦਾ ਪ੍ਰਾਈਸ ਵੀ ਛੇ ਸੌ ਰੁਪਇਆ। ਬਾਜੂ ਦਾ ਵਰਕ ਤੇ ਗਲੇ ਦਾ ਵਰਕ। ਸੂਟ ਬਣਾਉਣਾ ਸੂਟ ਵੀ ਬਣਾ ਸਕਦੇ ਹੋ, ਫਰਾਕ ਬਣਾਉਣੀ ਆ ਫਰਾਕ ਵੀ ਬਣਾ ਸਕਦੇ ਹੋ। ਫਿਓਨਾ ਦਾ ਸੂਟ ਆ ਇਹ, ਬਹੁਤ ਸੋਹਣਾ ਸੂਟ ਬਣਿਆ ਹੋਇਆ। ਤੁਸੀਂ ਆਪਣਾ ਆਰਡਰ ਕਰ ਸਕਦੇ ਹੋ ਬੁੱਕ, ਜਲਦੀ ਜਲਦੀ ਘਰ ਬੈਠੇ ਮੰਗਵਾ ਸਕਦੇ ਹੋ ਸੂਟ। ਤੇ ਹੁਣ ਤੁਹਾਨੂੰ ਦਿਖਾਉਣੇ ਆਪਾਂ ਅਗਲਾ ਸੂਟ ਕਾਟਨ ਦੇ ਵਿੱਚ। ਇਹ ਬਲੈਕ ਸ਼ਰਟ ਹੈ ਕਾਟਨ ਦੀ ਤੇ ਇਹਦੇ ਨਾਲ ਆਪਾਂ ਨੇ ਚਿਕਨ ਦੀ ਸਲਵਾਰ ਤਿਆਰ ਕੀਤੀ ਹੈ। ਤੁਸੀਂ ਇਹ ਵੀ ਮੰਗਵਾ ਸਕਦੇ ਹੋ, ਹਜ਼ਾਰ ਰੁਪਏ ਦਾ ਪ੍ਰਾਈਜ਼ ਆ। ਇਹ ਆਪਾਂ ਨੇ ਆਫ ਸਾਰੇ ਸੂਟ ਨੇ ਜੋ ਆਪਾਂ ਆਫਰ ਤੇ ਲੈ ਕੇ ਆਏ ਆ ਸਾਰੇ ਸੂਟ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਸਕਦੇ ਜੀ। ਕਾਟਨ ਦੀ ਸ਼ਰਟ ਆ, ਚਿਕਨ ਦੀ ਇਹਦੇ ਨਾਲ ਵਾਈਟ ਸਲਵਾਰ ਹੈਗੀ। ਤੇ ਆਪਾਂ ਤੁਹਾਨੂੰ ਦੂਸਰਾ ਸੂਟ ਦਿਖਾਉਣੇ ਆ ਜੋ ਕਿ ਫਰੋਕ ਹੈਗੀ। ਦੇਖੋ, ਇਹ ਆਪਾਂ ਨੇ ਝਿਲਮਿਲ ਜਾਰਜਟ ਦੇ ਵਿੱਚ ਰੈਡੀ ਹੋਈ ਆ ਆਪਣੀ। ਇਹ ਗਲਾ ਆ ਗਿਆ। ਇਹ ਤੁਸੀਂ ਆਪਣੇ ਬੱਚਿਆਂ ਲਈ ਵੀ ਬਣਵਾ ਸਕਦੇ ਹੋ, ਆਪਣੇ ਲਈ ਵੀ ਬਣਵਾ ਸਕਦੇ ਹੋ। ਸੂਟ ਬਣਵਾਉਣਾ ਸੂਟ ਵੀ ਬਣਾ ਸਕਦੇ ਹੋ। ਇਹਦੀ ਫਰੋਕ ਬਣਾਉਣੀ ਤੁਸੀਂ ਫਰੋਕ ਵੀ ਰੈਡੀ ਕਰ ਸਕਦੇ ਹੋ। ਇਹਦੀ ਬਾਜੂ ਦਾ ਵਰਕ ਆ ਗਿਆ, ਇਸ ਤਰ੍ਹਾਂ ਬਾਜੂ ਦਾ ਵਰਕ ਆ ਪੂਰੀ ਤੇ ਇਹਦਾ ਪ੍ਰਾਈਸ ਵੀ ਛੇ ਸੌ ਰੁਪਏ ਹੈ ਜੀ। ਤੇ ਦੂਸ ਇਹ ਆਪਾਂ ਹੋਰ ਦੂਸਰੀ ਫਰੋਕ ਲੈ ਕੇ ਆਏ ਆ। ਇਹ ਪੈਨਲ ਜਾਂਦੇ ਨੇ ਸਾਰੀ ਫਰੋਕ ਦੇ ਉੱਪਰ, ਬਹੁਤ ਸੋਹਣਾ ਡਿਜ਼ਾਈਨ ਬਣਿਆਗਾ। ਇਹਦਾ ਪ੍ਰਾਈਸ ਨੌ ਸੌ ਰੁਪਇਆ।
ਇੱਕ ਆਪਾਂ ਇਹ ਦੂਸਰੀ ਇਹ ਫਰਾਕ ਹੈਗੀ, ਇਹ ਵਾਲੇ ਡਿਜ਼ਾਈਨ ਦੇ ਵਿੱਚ ਡਬਲ ਸ਼ੇਡ ਦੇ ਵਿੱਚ ਟਾਈ ਡਾਈ ਹੈ। ਇਹ ਤੁਸੀਂ ਵੀ ਖਰੀਦ ਸਕਦੇ ਹੋ, ਛੇ ਸੌ ਰੁਪਏ ਹੈ ਇਹ ਫਰੋਕ ਦਾ ਵੀ। ਇੱਕ ਆਪਾਂ ਨੇ ਇਹ ਵਾਲਾ ਸੂਟ ਰੈਡੀ ਕੀਤਾ ਹੈ। ਇਹ ਆਪਾਂ ਨੇ ਫਾਰਸੀ ਸਟਾਈਲ ਦੇ ਵਿੱਚ, ਜੋ ਕਿ ਅੱਜ ਕੱਲ੍ਹ ਫਾਰਸੀ ਸਲਵਾਰ ਚੱਲ ਰਹੀ ਹੈ, ਉਸ ਸਟਾਈਲ ਦੇ ਵਿੱਚ ਇਹ ਸੂਟ ਰੈਡੀ ਹੋਇਆ ਤੇ ਤੁਸੀਂ ਇਹਦੀ ਸਲਵਾਰ ਸੂਟ ਵੀ ਬਣਾ ਸਕਦੇ ਹੋ। ਇਹ ਦੇਖੋ ਜੀ, ਇਹ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ, ਵਾਟਰਪ੍ਰੂਫ ਹੈ, ਮੇਡ ਇਨ ਇਟਲੀ ਲਿਖਿਆ ਹੋਇਆ ਇਹਦਾ ਤੇ ਕੱਪੜਾ। ਤੁਸੀਂ ਜਲਦੀ ਬੁੱਕ ਕਰ ਸਕਦੇ ਹੋ ਇਹਦਾ ਆਰਡਰ। ਇਹ ਪੰਦਰਾਂ ਸੌ ਰੁਪਏ ਦਾ ਸੂਟ ਹੈਗਾ ਤੇ ਬਹੁਤ ਹੀ ਜ਼ਿਆਦਾ ਵਧੀਆ ਕੱਪੜਾ ਹੈਗਾ। ਇਹਦੀ ਫਾਰਸੀ ਸਲਵਾਰ ਜੋ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਚੱਲ ਰਹੀ ਹੈ, ਤੁਸੀਂ ਉਹ ਇਹਦੀ ਬਣਾ ਸਕਦੇ ਹੋ। ਇਹ ਕੱਪੜਾ ਇੰਨਾ ਵਧੀਆ ਕਿ ਵਾਟਰਪ੍ਰੂਫ ਹੈਗਾ। ਇੱਕ ਆਪਣਾ ਇਹ ਵਾਲਾ ਸੂਟ ਰੈਡੀ ਕੀਤਾ ਜਾਰਜਟ ਦੇ ਵਿੱਚ, ਜੋ ਕਿ ਅੱਜ ਕੱਲ੍ਹ ਫਾਰਸੀ ਸਲਵਾਰ ਦਾ ਟ੍ਰੈਂਡ ਆ, ਉਹਦੇ ਹਿਸਾਬ ਨਾਲ ਆਪਾਂ ਕੁੜਤੀ ਦੀ ਇਹਦੀ ਲੈਂਥ ਰੱਖੀ ਆ ਅਠੱਤੀ ਉਨਤਾਲੀ ਇਹਦੀ ਲੈਂਥ ਰੱਖੀ ਆ, ਵੀਹ ਇੱਕੀ ਇਹਦਾ ਘੇਰਾ ਹੈਗਾ। ਤੁਸੀਂ ਇਹ ਇਹਦੀ ਬਾਜੂ ਤੇ ਵਰਕ ਆ, ਇਹ ਵਾਲਾ ਆਪਾਂ ਨੇ ਇਹਦੀ ਬਾਜੂ ਤੇ ਵਰਕ ਕੀਤਾ। ਇਹ ਜਾਰਜਟ ਦਾ ਸੂਟ ਆ ਜੀ, ਬਹੁਤ ਵਧੀਆ ਵਿਸਕੋਸ ਜਾਰਜਟ ਹੈਗੀ। ਤੁਸੀਂ ਇਹਦੇ ਨਾਲ ਫਾਰਸੀ ਸਲਵਾਰ ਨਾਲ ਇਹ ਸੂਟ ਨੂੰ ਤਿਆਰ ਕਰਵਾ ਸਕਦੇ ਹੋ। ਬਹੁਤ ਹੀ ਘੱਟ ਪ੍ਰਾਈਸ ਦੇ ਉੱਤੇ ਆਪਾਂ ਨੇ ਸੂਟ ਤਿਆਰ ਕੀਤਾ। ਇਹਦਾ ਪ੍ਰਾਈਸ ਵੀ ਨੌ ਸੌ ਰੁਪਏ ਹੈਗਾ। ਜਲਦੀ ਜਲਦੀ ਆਪਣਾ ਆਰਡਰ ਕਰ ਸਕਦੇ ਹੋ ਬਾਈ ਬੁੱਕ। ਬਹੁਤ ਸੋਹਣਾ ਸੂਟ ਆ। ਤੇ ਹੁਣ ਤੁਹਾਨੂੰ ਦਿਖਾਉਣਾ ਦੂਸਰਾ ਸੂਟ ਕਾਟਨ ਦਾ। ਇਹ ਵਾਲਾ ਸੂਟ ਆਪਾਂ ਲੈ ਕੇ ਆਏ ਆ ਰੈੱਡ ਕਲਰ ਦੇ ਵਿੱਚ। ਰੈੱਡ ਕਲਰ ਦੀ ਸ਼ਰਟ ਆ, ਇਹ ਸ਼ਰਟ ਆ ਬਾਗ ਵਾਲੇ ਡਿਜ਼ਾਈਨ ਦੇ ਵਿੱਚ ਆਪਾਂ ਨੇ ਫੁਲਕਾਰੀ ਵਾਲੇ ਡਿਜ਼ਾਈਨ ਦੇ ਵਿੱਚ ਤਿਆਰ ਕੀਤੀ ਆ। ਇਹਦੀ ਪਲੇਨ ਸਲਵਾਰ ਹੈਗੀ। ਇਹਦਾ ਪ੍ਰਾਈਸ ਵੀ ਨੌ ਸੌ ਰੁਪਏ ਹੈਗਾ ਤੇ ਇਹ ਇਹਦੀ ਬਾਜੂ ਦਾ ਵਰਕ ਆ ਗਿਆ। ਇਹ ਆਪਾਂ ਸਪੈਸ਼ਲ ਵਿਸਾਖੀ ਤੇ ਆਪਾਂ ਸਪੈਸ਼ਲ ਆਫਰ ਲੈ ਕੇ ਆਏ ਆ। ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ ਜਲਦੀ ਜਲਦੀ। ਤੇ ਇਸ ਦੇ ਵਿੱਚ ਵੀ ਸ਼ਿਪਿੰਗ ਫ੍ਰੀ ਹੈ, ਜੋ ਕਿ ਆਪਾਂ ਨੂੰ ਤੁਹਾਨੂੰ ਸੂਟ ਦਿਖਾਵਾਂਗੇ ਉਹਨਾਂ ਦੇ ਵਿੱਚ ਸਾਰਿਆਂ ਦੇ ਵਿੱਚ ਸ਼ਿਪਿੰਗ ਹੈਗੀ ਹੈ ਫ੍ਰੀ। ਤੇ ਸੂਟ ਆਪਣੇ ਜਲਦੀ ਜਲਦੀ ਆਰਡਰ ਬੁੱਕ ਕਰ ਸਕਦੇ ਹੋ। ਇਹ ਵਿਸਾਖੀ ਤੱਕ ਤੇਰਾਂ ਅਪ੍ਰੈਲ ਤੱਕ ਇਹ ਆਪਣਾ ਆਫਰ ਹੈ, ਉਦੋਂ ਪਹਿਲਾਂ ਪਹਿਲਾਂ ਜਲਦੀ ਜਲਦੀ ਸੂਟ ਮੰਗਵਾ ਸਕਦੇ ਹੋ ਜੀ। ਹੁਣ ਤੁਹਾਨੂੰ ਦਿਖਾਉਣੇ ਆ ਫਿਓਨਾ ਦਾ ਸੂਟ। ਇਹ ਵਾਲਾ ਸੂਟ ਆਪਾਂ ਨੇ ਫਿਓਨਾ ਦਾ ਰੈਡੀ ਕੀਤਾ ਹੈਗਾ। ਇਹਦੇ ਘੇਰੇ ਦਾ ਵਰਕ ਆ ਗਿਆ, ਇਹ ਵਾਲਾ ਇਹਦਾ ਘੇਰੇ ਦਾ ਵਰਕ ਆ ਤੇ ਇਹ ਆਪਾਂ ਨੇ ਇਹਦੀ ਬਾਜੂ ਕੀਤੀ ਹੈ ਤਿਆਰ। ਇਹਦੇ ਨਾਲ ਇਹ ਵਾਲੀ ਆਪਾਂ ਨੇ ਇਹਦੇ ਨਾਲ ਸਲਵਾਰ ਤਿਆਰ ਕੀਤੀ ਆ, ਜੋ ਕਿ ਇਹ ਸੂਟ ਆ, ਇਹਦਾ ਪ੍ਰਾਈਸ ਹੈਗਾ ਛੇ ਸੌ ਰੁਪਇਆ।
ਬਹੁਤ ਸੋਹਣਾ ਸੂਟ ਆ, ਇਹ ਵੀ ਤੁਸੀਂ ਆਰਡਰ ਕਰ ਸਕਦੇ ਹੋ। ਤੇ ਹੁਣ ਤੁਹਾਨੂੰ ਦਿਖਾਉਣਾ ਹੈ ਕਾਟਨ ਦਾ ਸੂਟ, ਜੋ ਕਿ ਆਪਾਂ ਨੇ ਕਾਟਨ ਦੇ ਸੂਟ ਰੈਡੀ ਕੀਤੇ ਨੇ। ਬਹੁਤ ਹੀ ਸੋਹਣਾ ਬਲੂ ਜਿਹਾ ਕਲਰ ਆ ਸੂਟ ਦਾ ਤੇ ਇਹਦੀ ਬਾਜੂ ਦਾ ਵਰਕ ਵੀ ਕੀਤਾ ਹੈਗਾ। ਇਹ ਆਪਾਂ ਨੇ ਇਹਦੀ ਬਾਜੂ ਦਾ ਵਰਕ ਕੀਤਾ, ਗਲੇ ਦਾ ਵਰਕ ਤੇ ਬਾਜੂ ਦਾ ਵਰਕ। ਇਹ ਵੀ ਬਹੁਤ ਸੋਹਣਾ ਸੂਟ ਰੈਡੀ ਹੋਇਆ। ਇਹਦਾ ਪ੍ਰਾਈਸ ਹੈਗਾ ਹਜ਼ਾਰ ਰੁਪਇਆ। ਇਹਦੇ ਵਿੱਚ ਇੱਕ ਆਪਾਂ ਨੇ ਇਹ ਵਾਲਾ ਕਲਰ ਰੈਡੀ ਕੀਤਾ, ਇੱਕ ਇਹ ਵਾਲਾ ਕਲਰ ਰੈਡੀ ਹੋਇਆ। ਇਹਦੇ ਵਿੱਚ ਗਲੇ ਦਾ ਵਰਕ ਤੇ ਬਾਜੂ ਦਾ ਵਰਕ। ਇਹਦਾ ਪ੍ਰਾਈਸ ਹਜ਼ਾਰ ਰੁਪਇਆ। ਜੇ ਤੁਸੀਂ ਇਹ ਦੁਪੱਟੇ ਨਾਲ ਲੈਣਾ ਤਾਂ ਇਹ ਦੁਪੱਟੇ ਨਾਲ ਤੇਰਾਂ ਸੌ ਰੁਪਏ ਦਾ ਪਊਗਾ। ਇਸ ਤਰ੍ਹਾਂ ਇਹਦਾ ਦੁਪੱਟਾ ਹੈਗਾ ਕੰਟਰਾਸਟ। ਤੁਸੀਂ ਇਹਦੇ ਨਾਲ ਵੀ ਲੈਮਨ ਕਲਰ ਦਾ ਦੁਪੱਟਾ ਲੈ ਸਕਦੇ ਹੋ, ਗ੍ਰੇ ਕਲਰ ਦੇ ਨਾਲ ਵੀ ਲੈਮਨ ਕਲਰ ਦਾ ਦੁਪੱਟਾ, ਦੋਨਾਂ ਨਾਲ ਲੈ ਸਕਦੇ ਹੋ। ਇਹਦਾ ਪ੍ਰਾਈਸ ਦੁਪੱਟੇ ਨਾਲ ਤੇਰਾਂ ਸੌ ਰੁਪਇਆ, ਵਿਦਆਊਟ ਦੁਪੱਟਾ ਹਜ਼ਾਰ ਰੁਪਇਆ। ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ, ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਸੂਟ ਆਪਣਾ ਕਾਟਨ ਤੇ ਰੈਡੀ ਹੋਇਆ। ਇਹਦਾ ਘੇਰਾ ਬਣਿਆ ਹੋਇਆ ਤੇ ਇਹਦੀ ਇਹ ਆ ਗਈ ਇਹਦੀ ਬਾਜੂ। ਇਹਦਾ ਪ੍ਰਾਈਸ ਹੈਗਾ ਸਾਢੇ ਸੱਤ ਸੌ ਰੁਪਇਆ। ਕਾਟਨ ਦਾ, ਪਿਓਰ ਕਾਟਨ ਦਾ ਸੂਟ ਆ। ਇੱਕ ਇਹ ਵਾਲੇ ਸੂਟ ਨੇ, ਇਹ ਵੀ ਆਪਾਂ ਨੇ ਆਫਰ ਤੇ ਹੀ ਲਾਏ ਹੋਏ ਨੇ। ਬਹੁਤ ਸੋਹਣਾ ਸੂਟ ਆ। ਇਹਦਾ ਘੇਰੇ ਦਾ ਵਰਕ ਆ ਗਿਆ ਤੇ ਇਹ ਵਾਲਾ ਇਹਦੀ ਬਾਜੂ ਦਾ ਵਰਕ ਆ ਗਿਆ। ਇਹਦਾ ਪ੍ਰਾਈਸ ਜੀ ਸਾਢੇ ਨੌ ਸੌ ਰੁਪਏ ਹੈਗਾ। ਜਲਦੀ ਜਲਦੀ ਆਪਣਾ ਆਰਡਰ ਬੁੱਕ ਕਰ ਬੁੱਕ ਕਰ ਸਕਦੇ ਹੋ। ਕਾਟਨ ਦਾ ਸੂਟ ਆ। ਇੱਕ ਆਪਾਂ ਨੇ ਇਹ ਵਾਲੇ ਸੂਟ ਲੈ ਕੇ ਆਏ ਆ, ਜੋ ਕਿ ਬਹੁਤ ਹੀ ਸੋਹਣੇ ਫੈਂਸੀ ਨੇ। ਰਿਓਨ ਦੇ ਵਿੱਚ ਆਪਾਂ ਨੇ ਤਿਆਰ ਕੀਤੇ ਨੇ ਸੂਟ। ਸਕੈਂਸ ਵਰਕ ਹੋਇਆ ਇਹਦੇ ਉੱਤੇ, ਬਿਲਕੁਲ ਵੀ ਚੁੱਭਦਾ ਨਹੀਂ। ਗਰਮੀਆਂ ਦੇ ਵਿੱਚ ਜਿਵੇਂ ਕਿ ਤੁਸੀਂ ਕਿਸੇ ਫੰਕਸ਼ਨ ਤੇ ਪਾਉਣਾ, ਪਾਰਟੀ ਤੇ ਪਾਉਣਾ। ਇਹਦੇ ਵਿੱਚ ਥੋੜੇ ਥੋੜੇ ਸਿੱਪੀ ਲਾਈ ਆਪਾਂ ਨੇ ਇਹਦੇ ਵਿੱਚ ਤੇ ਇਹਦੇ ਨਾਲ ਆਪਾਂ ਨੇ ਚਿਕਨ ਦਾ ਇਹ ਪਲਾਜੋ ਤਿਆਰ ਕੀਤਾ ਹੈਗਾ। ਬਹੁਤ ਹੀ ਸੋਹਣਾ ਸਕਿਨ ਕਲਰ ਦਾ। ਜੇ ਤੁਸੀਂ ਇਹਦੇ ਨਾਲ ਵਾਈਟ ਲੈਣਾ ਚਾਹੁੰਦੇ ਹੋ ਤਾਂ ਵਾਈਟ ਵੀ ਲੈ ਸਕਦੇ ਹੋ ਤੇ ਸਕਿਨ ਲੈਣਾ ਤਾਂ ਸਕਿਨ ਵੀ ਲੈ ਸਕਦੇ ਹੋ। ਚਿਕਨ ਦਾ ਵਾਈਟ ਲੈਣਾ, ਜਿਹਨੂੰ ਵੀ ਜੋ ਵੀ ਪਸੰਦ ਆ, ਸਕਿਨ ਦਾ ਪਸੰਦ, ਸਕਿਨ ਪਲਾਜੋ ਪਸੰਦ ਆ ਚਿਕਨ ਦਾ ਤਾਂ ਸਕਿਨ ਲੈ ਸਕਦੇ ਹੋ। ਕਾਟਨ ਦਾ ਪਲਾਜੋ ਇਹ ਵਾਲਾ ਚਿੱਟਾ ਇਹ ਪਸੰਦ ਆ, ਤੁਸੀਂ ਇਹ ਵੀ ਲੈ ਸਕਦੇ ਹੋ। ਵਾਈਟ ਵੀ ਲੈ ਸਕਦੇ ਹੋ ਮਹਿਰੂਨ ਦੇ ਨਾਲ ਤੇ ਸਕਿਨ ਵੀ ਲੈ ਸਕਦੇ ਹੋ। ਇਹਦਾ ਪ੍ਰਾਈਸ ਹੈਗਾ ਹਜ਼ਾਰ ਰੁਪਇਆ। ਆਪਣਾ ਜਾਰਜਟ ਦਾ ਸੂਟ ਰੈਡੀ ਹੋਇਆ ਰੈੱਡ ਕਲਰ ਦੇ ਵਿੱਚ। ਇਹਦੀ ਬਾਜੂ ਦਾ ਵਰਕ ਆ ਗਿਆ ਤੇ ਇਸੇ ਤਰ੍ਹਾਂ ਦਾ ਹੀ ਵਰਕ ਇਹਦੀ ਮੂਰੀ ਤੇ ਕੀਤਾ ਆਪਾਂ ਨੇ। ਮੂਰੀ ਦਾ ਵਰਕ ਹੋਇਆ, ਸਟ੍ਰੇਟ ਸਲਵਾਰ ਹੈਗੀ ਤੇ ਬਾਜੂ ਦਾ ਵਰਕ ਹੋਏਗਾ।
ਬਹੁਤ ਹੀ ਆਪਾਂ ਇਹ ਘੱਟ ਪ੍ਰਾਈਸ ਦੇ ਉੱਪਰ ਰੈਡੀ ਕੀਤੇ ਨੇ ਸੂਟ। ਇਹਦਾ ਪ੍ਰਾਈਸ ਜੀ ਸੱਤ ਸੌ ਰੁਪਏ ਹੈਗਾ। ਤੁਸੀਂ ਆਪਣਾ ਆਰਡਰ ਕਰ ਸਕਦੇ ਹੋ ਬੁੱਕ, ਜਲਦੀ ਜਲਦੀ ਮੰਗਵਾ ਸਕਦੇ ਹੋ ਸੂਟ। ਜੋਰਜੱਟ ਦਾ ਸੂਟ ਹੈ ਜੀ। ਤੇ ਆਪਾਂ ਦਿਖਾਉਣਾ ਦੂਸਰਾ ਸੂਟ ਜੋ ਕਿ ਆਪਾਂ ਨੇ ਕਾਟਨ ਦੇ ਵਿੱਚ ਰੈਡੀ ਹੋਇਆ ਆਪਣਾ। ਇਹ ਵਾਲਾ ਸੂਟ ਕਾਟਨ ਦੇ ਰੈਡੀ ਹੋਇਆ। ਇਹ ਚਾਕਾਂ ਵਾਲੀ ਫਰਾਕ ਹੈਗੀ। ਇਹ ਆਪਾਂ ਨੇ ਗੀਜ਼ਾ ਕਾਟਨ ਦੇ ਉੱਪਰ ਰੈਡੀ ਕੀਤੀ ਹੈ। ਇਹ ਗਲਾ ਆ ਗਿਆ, ਇਹਦੇ ਚਾਕ ਆ ਗਏ। ਇਹਨੂੰ ਆਪਾਂ ਇੱਥੋਂ ਬਲ ਪਾ ਕੇ ਕਟਿੰਗ ਕਰਕੇ ਬਲ ਪਾ ਕੇ ਇਹ ਤਿਆਰ ਕੀਤੀ ਜਾਂਦੀ ਹੈ। ਬਹੁਤ ਹੀ ਸੋਹਣੀ ਫਰੋਕ ਬਣੀ ਹੋਈ ਹੈ। ਤੇ ਇਸ ਇੱਧਰ ਹੀ ਆਪਾਂ ਨੇ ਇਹਦੀ ਬਾਜੂ ਦਾ ਵਰਕ ਕੀਤਾ ਹੋਇਆ। ਇਹਦੀ ਬਾਜੂ ਦਾ ਵਰਕ ਆ ਗਿਆ। ਇਹਦਾ ਫਰੋਕ ਦਾ ਬਾਰਾਂ ਸੌ ਰੁਪਏ ਪ੍ਰਾਈਸ ਆ। ਪਿਓਰ ਗੀਜ਼ਾ ਕਾਟਨ ਤੇ ਇਹ ਰੈਡੀ ਹੋਈ ਹੈਗੀ। ਬਹੁਤ ਹੀ ਸੋਹਣਾ ਸਟੱਫ ਹੈਗਾ। ਤੁਸੀਂ ਆਪਣਾ ਆਰਡਰ ਕਰ ਸਕਦੇ ਹੋ ਬੁੱਕ ਜਲਦੀ ਜਲਦੀ। ਇੱਕ ਆਪਾਂ ਤੁਹਾਨੂੰ ਹੋਰ ਸੂਟ ਦਿਖਾਉਣੇ ਆ ਜੋ ਕਿ ਆਪਾਂ ਨੇ ਲੀਲਨ ਦੇ ਉੱਤੇ ਤਿਆਰ ਕੀਤਾ ਬੀਬੀਆਂ ਵਾਸਤੇ। ਬਸ ਇੰਨੀ ਕੁ ਬਰੀਕ ਬੇਲ ਪਾਈ ਆਪਾਂ ਨੇ, ਇਸੇ ਤਰ੍ਹਾਂ ਦੇ ਹੀ ਬੇਲ ਆਪਾਂ ਨੇ ਬਾਜੂ ਤੇ ਪਾਈ ਆ। ਇਹ ਵਾਲਾ ਸੂਟ ਦਾ ਪ੍ਰਾਈਸ ਸੱਤ ਸੌ ਰੁਪਏ ਹੈ ਜੀ। ਬਸ ਹਲਕੀ ਬੇਲ ਪਾਈ ਆ। ਸਟੱਫ ਬਹੁਤ ਵਧੀਆ ਹੈਗਾ। ਲੀਲਨ ਕਲੱਬ ਦਾ ਸਟੱਫ ਹੈਗਾ, ਕਾਟਨ ਦਾ, ਪਿਓਰ ਕਾਟਨ ਦਾ। ਇੱਕ ਜੀ ਆਪਾਂ ਨੇ ਇਹ ਕਾਟਨ ਦਾ ਸੂਟ ਰੈਡੀ ਕੀਤਾ ਹੈਗਾ, ਰਿਓਨ ਕਾਟਨ ਦੇ ਵਿੱਚ ਰੈਡੀ ਹੋਇਆ। ਇਹਦਾ ਅਠਾਰਾਂ ਉੱਨੀ ਘੇਰਾ ਹੈਗਾ ਤੇ ਇਹਦੀ ਆਪਾਂ ਨੇ ਸਲਵਾਰ ਤੇ ਵਰਕ ਕੀਤਾ ਹੋਇਆ ਤੇ ਇਸੇ ਤਰ੍ਹਾਂ ਹੀ ਇਹਦੀ ਬਾਜੂ ਦਾ ਵਰਕ ਹੋਇਆ। ਇਹ ਵਾਲਾ ਦਾ ਗਲਾ ਆ ਗਿਆ। ਗਲੇ ਤੇ ਇਹਦੇ ਡਾਟਸ ਜਾਂਦੇ ਨੇ, ਇਸ ਤਰ੍ਹਾਂ ਕੋ ਡਾਟਸ ਨੇ ਫਰੰਟ ਦੇ ਉੱਪਰ ਤੇ ਘੇਰਾ ਹੋਇਆ ਵਰਕ ਇਹਦਾ ਅਠਾਰਾਂ ਉੱਨੀ ਘੇਰੇ ਦੇ ਵਿੱਚ ਇਹ ਤਿਆਰ ਆ। ਇਹਦੇ ਨਾਲ ਆਪਾਂ ਨੇ ਕੰਟਰਾਸਟ ਦੁਪੱਟਾ ਕੀਤਾ ਗਾ ਤਿਆਰ। ਇਹ ਵਾਲਾ ਇਹਦੇ ਨਾਲ ਦੁਪੱਟਾ ਰੈਡੀ ਹੋਇਆ ਮੋਰਾਂ ਵਾਲਾ, ਵਾਈਟ ਸੂਟ ਦੇ ਨਾਲ ਬਹੁਤ ਹੀ ਸੋਹਣਾ ਦੁਪੱਟਾ ਗਾ। ਇਹ ਸੂਟ ਦਾ ਪ੍ਰਾਈਸ ਦੁਪੱਟੇ ਨਾਲ ਪੰਦਰਾਂ ਸੌ ਰੁਪਏ ਆ। ਤੁਸੀਂ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਦੇਖੋ ਮੋਰਾਂ ਨਾਲ ਹੋਇਆ ਹੈ ਰੈਡੀ ਸੂਟ, ਬਹੁਤ ਸੋਹਣਾ ਗਾ। ਦੇਖੋ ਜੀ ਇਹਦੀ ਲੁੱਕ ਬਹੁਤ ਸੋਹਣੀ ਲੁੱਕ ਹੈ ਜੀ ਸੂਟ ਦੀ ਦੁਪੱਟੇ ਦੇ ਨਾਲ। ਤੁਸੀਂ ਆਪਣਾ ਇਹ ਵੀ ਆਰਡਰ ਕਰ ਸਕਦੇ ਹੋ, ਪੰਦਰਾਂ ਸੌ ਰੁਪਏ ਦਾ ਪ੍ਰਾਈਸ ਆ। ਅਗਲਾ ਸੂਟ ਦਿਖਾਉਣੇ ਆ।
ਜੋ ਕਿ ਆਪਾਂ ਨੇ ਇਹ ਵਾਲਾ ਡਿਜ਼ਾਈਨ ਰੈਡੀ ਕੀਤਾ ਹੈਗਾ। ਫਰੰਟ ਦੇ ਉੱਪਰ ਸਾਰੇ ਦੇ ਉੱਪਰ ਕਲੀਆਂ ਜਾਂਦੀਆਂ ਨੇ, ਇਸ ਬਹੁਤ ਸੋਹਣੇ ਫਲਾਵਰ ਨੇ। ਇਹਦੇ ਨਾਲ ਆਪਾਂ ਨੇ ਚਿਕਨ ਦੀ ਇਹ ਕੀਤੀ ਹੈ ਸਲਵਾਰ। ਬਹੁਤ ਹੀ ਪਿਆਰਾ ਜਿਹਾ ਮੈਂਗੋ ਜਿਹਾ ਕਲਰ ਆ, ਬਹੁਤ ਸੋਹਣਾ ਕਲਰ ਆ। ਤੁਸੀਂ ਆਪਣਾ ਆਰਡਰ ਕਰ ਸਕਦੇ ਹੋ। ਵਾਈਟ ਸਲਵਾਰ ਹੈਗੀ, ਯੈਲੋ ਕਲਰ ਦੀ ਕਮੀਜ਼ ਆ। ਇਹਦਾ ਪ੍ਰਾਈਸ ਜੀ ਪੰਦਰਾਂ ਸੌ ਰੁਪਇਆ। ਵੀਹ ਘੇਰੇ ਦੇ ਵਿੱਚ ਇਹ ਆਪਾਂ ਨੇ ਕੱਟ ਵਰਕ ਦੇ ਨਾਲ ਇਹ ਸੂਟ ਕੀਤਾ, ਬਬਲ ਕਾਟਨ ਦੇ ਵਿੱਚ ਤਿਆਰ ਹੋਇਆ ਇਹ ਸੂਟ। ਇਹ ਸ਼ਰਟ ਦੇ ਥੱਲੇ ਲਾਈਨਿੰਗ ਲੱਗੂਗੀ ਤੇ ਬਹੁਤ ਸੋਹਣਾ ਸਲਵਾਰ ਇਹਦੀ ਆਪਾਂ ਨੇ ਲਾਈ ਆ ਜਾਮ ਕਾਟਨ ਦੀ। ਇਹਦਾ ਪ੍ਰਾਈਸ ਜੀ ਛੇ ਸੌ ਰੁਪਏ ਹੈਗਾ। ਤੁਸੀਂ ਇਹ ਵੀ ਆਰਡਰ ਬੁੱਕ ਕਰ ਸਕਦੇ ਹੋ। ਤੇ ਇੱਕ ਆਪਾਂ ਲੈ ਕੇ ਆਏ ਆ ਫਰੋਕ, ਇਹ ਵਾਲੀ ਫਰੋਕ ਆ। ਆਫਰ ਦੇ ਉੱਪਰ ਇਹ ਵਾਲੀ ਫਰੋਕ ਦਾ ਆਪਾਂ ਪ੍ਰਾਈਸ ਵੀ ਹਜ਼ਾਰ ਰੁਪਇਆ ਰੱਖਿਆ ਹੈਗਾ। ਇਹਦਾ ਗਲੇ ਦਾ ਬਲਾਊਜ਼ ਆ ਗਿਆ, ਕਾਟਨ ਦੀ ਆ, ਬਿਲਕੁਲ ਵੀ ਲਾਈਨਿੰਗ ਦੀ ਲੋੜ ਨਹੀਂ। ਤੇ ਕਲੀ ਇਹ ਇਹਦੀ ਬਾਜੂ ਦਾ ਵਰਕ ਆ ਗਿਆ, ਇਹਦੇ ਵਿੱਚ ਕਲੀਆਂ ਨਾਲ ਇਹ ਤਿਆਰ ਕੀਤੀ ਹੋਈ ਆ। ਬਹੁਤ ਸੋਹਣੀ ਫਰਾਕ ਰੈਡੀ ਹੋਈ ਆ। ਇਹਦਾ ਪ੍ਰਾਈਸ ਵੀ ਆਪਣੇ ਆਫਰ ਦੇ ਉੱਪਰ ਹਜ਼ਾਰ ਰੁਪਇਆ ਰੱਖਿਆ, ਜੋ ਕਿ ਇਹਦਾ ਵਰਕ ਦਾ ਪ੍ਰਾਈਸ ਹੀ ਬਾਰਾਂ ਤੇਰਾਂ ਸੌ ਰੁਪਇਆ। ਆਪਾਂ ਆਫਰ ਦੇ ਉੱਪਰ ਇਹ ਵਾਲੀ ਫਰੋਕ ਵੀ ਆਪਾਂ ਹਜ਼ਾਰ ਰੁਪਏ ਦੇ ਵਿੱਚ ਲੈ ਕੇ ਆਵਾਂਗੇ। ਤੁਸੀਂ ਜਲਦੀ ਜਲਦੀ ਬੁੱਕ ਕਰ ਸਕਦੇ ਹੋ। ਇੱਕ ਆਪਾਂ ਤੁਹਾਨੂੰ ਦਿਖਾਉਣੇ ਆ ਹੋਰ ਸੂਟ, ਜੋ ਕਿ ਬਹੁਤ ਹੀ ਪਿਆਰਾ ਕਲਰ ਆ, ਰਾਣੀ ਕਲਰ। ਰਾਣੀ ਕਲਰ ਦੇ ਵਿੱਚ ਰੈਡੀ ਆ ਸੂਟ। ਕਾਟਨ ਦਾ ਸਟੱਫ ਹੈ, ਲਾਈਨਿੰਗ ਦੀ ਲੋੜ ਨਹੀਂ ਹੈਗੀ ਤੇ ਬਹੁਤ ਹੀ ਸੋਹਣਾ ਵਰਕ ਹੋਏਗਾ। ਇਹ ਸੂਟ ਦਾ ਪ੍ਰਾਈਸ ਵੀ ਨੌ ਸੌ ਰੁਪਏ ਹੈਗਾ। ਇਹ ਵੀ ਤੁਸੀਂ ਮੰਗਵਾ ਸਕਦੇ ਹੋ ਜੀ। ਜੋ ਕਿ ਅੱਜ ਆਪਾਂ ਸੂਟ ਲੈ ਕੇ ਆਏ ਸੀ, ਇਹ ਸਾਰੇ ਸੂਟ ਆਫਰ ਦੇ ਉੱਪਰ ਨੇ, ਤੁਸੀਂ ਮੰਗਵਾ ਸਕਦੇ ਹੋ। ਇਹ ਵਾਲਾ ਸੂਟ ਆ ਗਿਆ, ਇਹਦਾ ਪ੍ਰਾਈਸ ਸਾਢੇ ਸੱਤ ਸੌ ਰੁਪਇਆ, ਇਹਦਾ ਪ੍ਰਾਈਸ ਵੀ ਸਾਢੇ ਸੱਤ ਸੌ ਰੁਪਇਆ। ਇਹ ਵਾਲਾ ਸੂਟ ਆ, ਇਹਦਾ ਪ੍ਰਾਈਸ ਹੈਗਾ ਸਾਢੇ ਸੱਤ ਸੌ ਰੁਪਇਆ। ਆਹ ਵਾਲਾ ਸੂਟ ਆਹ ਵਾਲਾ ਹੈਗਾ, ਇਹਦਾ ਵੀ ਸਾਢੇ ਸੱਤ ਸੌ ਰੁਪਇਆ। ਇਹ ਵਾਲੇ ਜੋ ਸੂਟ ਨੇ, ਸਾਰਿਆਂ ਦਾ ਪ੍ਰਾਈਸ ਆਫਰ ਦੇ ਉੱਪਰ ਅੱਜ ਆਪਾਂ ਸਾਢੇ ਸੱਤ ਸੌ ਹੀ ਲੈ ਕੇ ਆਏ ਆ। ਇਹ ਤੁਸੀਂ ਮੰਗਵਾ ਸਕਦੇ ਹੋ ਸੂਟ। ਇਹ ਮੋ ਇਹਦੇ ਤੇ ਆਪਾਂ ਮੋਰ ਪਾਏ ਆ, ਮੋਰਨੀਆਂ ਵਾਲਾ ਸੂਟ। ਇਹਦਾ ਪ੍ਰਾਈਸ ਵੀ ਸਾਢੇ ਸੱਤ ਸੌ ਰੁਪਏ ਹੈਗਾ। ਇਹ ਆਪਣਾ ਸਪੈਸ਼ਲ ਵਿਸਾਖੀ ਆਫਰ ਹੈਗਾ। ਤੁਸੀਂ ਆਪਣਾ ਜਲਦੀ ਜਲਦੀ ਆਰਡਰ ਬੁੱਕ ਕਰ ਸਕਦੇ ਹੋ ਤੇ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਪੂਰੀ ਵੀਡੀਓ ਧਿਆਨ ਨਾਲ ਦੇਖੀ ਆ, ਇਸ ਕਰਕੇ ਜਲਦੀ ਜਲਦੀ ਆਪਣਾ ਆਰਡਰ ਲੈ ਕੇ ਸਾਨੂੰ ਭੇਜ ਸਕਦੇ ਹੋ। ਜੋ ਸਾਡੇ ਚੈਨਲ ਤੇ ਨਵੇਂ ਆ, ਉਹ ਸਬਸਕ੍ਰਾਈਬ ਕਰ ਲਿਓ। ਸਤਿ ਸ਼੍ਰੀ ਅਕਾਲ ਜੀ। ਇਹ ਘੇਰੇ ਦਾ ਵਰਕ ਆ ਗਿਆ, ਇਸੇ ਤਰ੍ਹਾਂ ਦਾ ਹੀ ਵਰਕ ਇਹਦੀ ਬਾਜੂ ਦੇ ਉੱਪਰ ਹੋਇਆਗਾ।
ਇਹਦਾ ਆਪਾਂ ਨੇ ਇੱਕ ਕੱਟ ਵਰਕ ਕੀਤੀ ਹੈ, ਬਹੁਤ ਹੀ ਸੋਹਣਾ ਡਿਜ਼ਾਈਨ ਹੋਇਆ ਤੇ ਇਸ ਤਰ੍ਹਾਂ ਹੀ ਇਹਦੀ ਬਾਜੂ ਤੇ ਵਰਕ ਹੋਇਆ। ਇਹ ਵੀ ਤੁਸੀਂ ਮੰਗਵਾ ਸਕਦੇ ਹੋ। ਇਹ ਸੂਟ ਦਾ ਪ੍ਰਾਈਸ ਵੀ ਨੌਂ ਸੌ ਰੁਪਏ ਆ। ਆਫਰ ਦੇ ਉੱਪਰ ਆਪਾਂ ਨੇ ਨੌਂ ਸੌ ਰੁਪਏ ਦੇ ਕੀਤਾ ਹੈਗਾ। ਤੇ ਇੱਕ ਆਪਾਂ ਤੁਹਾਨੂੰ ਲਾਈਟ ਜਿਹੇ ਕਲਰ ਦੇ ਵਿੱਚ ਹੋਰ ਸੂਟ ਦਿਖਾਉਣੇ ਆ, ਜੋ ਕਿ ਆਪਾਂ ਨੇ ਗੀਜ਼ਾ ਦੇ ਉੱਪਰ ਕੀਤਾ ਤਿਆਰ। ਲਾਈਟ ਜਿਹਾ ਕਲਰ ਆ। ਇਹਦਾ ਪ੍ਰਾਈਸ ਵੀ ਜੀ ਆਪਾਂ ਨੇ ਨੌਂ ਸੌ ਰੁਪਿਆ ਹੀ, ਆਫਰ ਦੇ ਉੱਪਰ ਆਪਾਂ ਨੌਂ ਸੌ ਰੁਪਿਆ ਹੀ ਇਹਦਾ ਰੇਟ ਰੱਖਿਆ ਹੈਗਾ। ਤੁਸੀਂ ਇਹ ਵੀ ਕਰ ਸਕਦੇ ਹੋ ਬੁੱਕ। ਇੱਕ ਆਪਾਂ ਤੁਹਾਨੂੰ ਹੋਰ ਸੂਟ ਦਿਖਾਉਣੇ ਆ, ਜਿਹਦਾ ਪ੍ਰਾਈਸ ਆਪਾਂ ਨੇ ਰੱਖਿਆ ਛੇ ਸੌ ਰੁਪਿਆ।